ਸਮਾਣਾ ਸਦਰ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਨਾਕੇਬੰਦੀ ਦੇ ਦੌਰਾਨ ਪਿੰਡ ਟੈਂਠਲ ਦੇ ਨਜ਼ਦੀਕ ਕਾਬੂ ਕੀਤਾ ਗਿਆ, ਜਿਸ ਤੋਂ 4 ਕਿਲੋ ਭੁੱਕੀ ਬਰਾਮਦ ਹੋਈ ਹੈ। ਕਥਿਤ ਆਰੋਪੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਗਈ ਹੈ। ਕਥਿਤ ਆਰੋਪੀ ਨੂੰ ਸਦਰ ਪੁਲਿਸ ਸਮਾਣਾ ਅੱਜ ਅਦਾਲਤ 'ਚ ਪੇਸ਼ ਕਰੇਗੀ ਅਤੇ ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ।
ਅਸੀਂ ਜੀ ਗਸ਼ਤ ਦੇ ਸਬੰਧ ਚ ਪਿੰਡ ਬਿਜਲਪੁਰ ਤੁੱਲੇਵਾਲ ਨੂੰ ਜਾ ਰਹੇ ਸੀਗੇ। ਟੈਂਟ ਦੇ ਵਿੱਚ ਜਦੋਂ ਪਹੁੰਚੇ ਪੁਲੀ ਤੇ ਅੱਗੇ ਇੱਕ ਬੰਦਾ ਆਪਣੇ ਸਿਰ ਤੇ ਥੈਲਾ ਚੱਕ ਕੇ ਭੱਜ ਆ ਰਿਹਾ ਸੀ, ਜੋ ਸਾਨੂੰ ਪੁਲਿਸ ਪਾਰਟੀ ਨੂੰ ਵੇਖ ਕੇ ਤੇ ਇੱਕਦਮ ਘਬਰਾ ਕੇ ਪਿੱਛੇ ਨੂੰ ਥੈਲਾ ਸੁੱਟ ਕੇ ਭੱਜਣ ਲੱਗਾ, ਜਿਸ ਨੂੰ ਮੈਂ ਪੁਲਿਸ ਪਾਰਟੀ ਮਦਦ ਨਾਲ ਕਾਬੂ ਕਰਕੇ ਨਾਮ ਪਤਾ ਪੁੱਛਿਆ। ਜਿਸ ਨੇ ਆਪਣਾ ਨਾਮ ਪਤਾ ਕੇਸਰ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਢੱਠ ਦੱਸਿਆ ਜੀ। ਥੈਲੇ ਤੇ ਬਾਹਰ ਭੁੱਕੀ ਖਿਲਰੀ ਪਈ ਸੀ ਔਰ ਇਕੱਠੀ ਕਰਕੇ ਵਿੱਚ ਪਾਈ ਫਿਰ ਤੇ 4 ਕਿਲੋ ਤੋਲਣ ਪਰ 4 ਕਿਲੋਗ੍ਰਾਮ ਹੋਈ ਭੁੱਕੀ ਬਰਾਮਦਗੀ। ਹਾਂ, ਚੂਰਾ ਪੋਸਟ।
ਮੁਕੱਦਮਾ ਦਰਜ ਕਰ ਲਿਆ?
ਮੁਕੱਦਮਾ ਦਰਜ ਕਰਤਾ, ਦੀ ਤਫਤੀਸ਼ ਜਾਰੀ ਹੈ।
ਦੋਸ਼ੀ ਫੜ ਲਿਆ?
ਦੋਸ਼ੀ ਫੜ ਲਏ, ਗ੍ਰਿਫਤਾਰ ਕਰ ਲਏ ਮੌਕੇ ਤੇ। ਹਾਂ, ਅੱਜ ਪੇਸ਼ ਕਰਾਂਗੇ ਅਦਾਲਤ 'ਚ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.